ਲੁਧਿਆਣਾ ਵਿਖੇ ਇੱਕ ਦੁਲਹਨ ਤਿਆਰ ਹੋ ਕੇ ਬਰਾਤ ਦਾ ਇੰਤਜ਼ਾਰ ਕਰਦੀ ਰਹਿ ਗਈ। ਦਰਅਸਲ ਮੁੰਡੇ ਪੱਖ ਵੱਲੋਂ ਵਿਆਹ ਵਾਲੇ ਦਿਨ ਮੌਕੇ ਤੇ ਪਹੁੰਚ ਨਹੀਂ ਕੀਤੀ ਗਈ, ਜਿਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਲੜਕੇ ਪਰਿਵਾਰ ਵੱਲੋਂ ਦਹੇਜ ਵਿੱਚ ਇੱਕ ਕਾਰ ਤੇ ਪੱਚੀ ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਸੀ, ਜਿਸ ਨੂੰ ਲੜਕੀ ਵਾਲੇ ਸਮੇਂ ਸਿਰ ਪੂਰਾ ਨਹੀਂ ਕਰ ਸਕੇ ਅਤੇ ਇਸੇ ਕਾਰਨ ਲੜਕੇ ਵਾਲੇ ਬਰਾਤ ਲੈ ਕੇ ਨਹੀਂ ਪਹੁੰਚੇ। ਲਾਲਚੀ ਲੜਕੇ ਵਾਲਿਆਂ ਦੀ ਇਸ ਹਰਕਤ ਕਾਰਨ ਲੜਕੀ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਬੇਟੀ ਦੀ ਸ਼ਾਦੀ ਸੀ ਜੀ।
ਅੱਜ?
ਅੱਜ ਬਰਾਤ ਨੇ ਆਉਣਾ ਸੀ, ਉਹ ਆਈ ਨਹੀਂ।
ਕਿਉਂ?
ਇਹੀ ਦੇ ਕੱਲ੍ਹ ਸ਼ਗਨ ਦੇ ਕੇ ਆਏ ਸੀਗੇ। ਸ਼ਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲੋਂ ਕੋਈ ਕਮੀ ਨਜ਼ਰ ਆਈ ਹੋਣੀ ਆ, ਜਿਹੜੀ ਕਿ ਵਿਚੋਲੇ ਦੇ ਥਰੂ ਸਾਨੂੰ ਪਤਾ ਲੱਗੀ ਪੱਚੀ ਲੱਖ ਰੁਪਏ ਨਾਲ ਕਰੇਟਾ ਗੱਡੀ ਚਾਹੀਦੀ ਆ। ਹੁਣ ਆ ਰਹੇ ਨੇ ਸਵੇਰੇ। ਮੈਂ ਕਿਹਾ ਚਲੋ ਮੈਨੂੰ ਟਾਈਮ ਤਾਂ ਦਿਓ, ਮੈਂ ਕੋਈ ਗੱਲ ਨਹੀਂ ਸੋਚ ਲੂੰਗਾ। ਫਿਰ ਜੀ ਆ ਰਹੇ ਹਾਂ, ਘਰ ਜਾ ਰਹੇ ਹਾਂ, ਬਸ ਮੁੰਡੇ ਤੇ ਬੜੀ ਤਬੀਅਤ ਖਰਾਬ ਹੋ ਗਈ, ਮੁੰਡੇ ਦੀ ਫਾਦਰ ਦੀ ਤਬੀਅਤ ਖਰਾਬ ਹੋ ਗਈ। ਅਸੀਂ ਥੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ। ਫਿਰ ਅਸੀਂ <clears throat> ਡੀ ਡੀ ਕੇ ਬਰਾਤ ਨੂੰ ਸਾਡਾ ਆਪਣਾ ਦੋ ਢਾਈ ਸੌ ਬੰਦਾ, ਉਹਨਾਂ ਦਾ ਤਿੰਨ ਸੌ ਬੰਦਾ ਲਿਖਾਇਆ ਹੋਇਆ, ਆਇਆ ਤਾਂ ਉਹਨਾਂ ਦਾ ਕੋਈ ਗੱਲ ਨਹੀਂ। ਅਸੀਂ ਕਿਸੇ ਨੂੰ <clears throat> ਬਹਾਨਾ ਮਾਰ ਰਹੇ ਹਾਂ ਵੀ ਮੁੰਡੇ ਦੇ ਪਿਓ ਦੀ ਤਬੀਅਤ ਖਰਾਬ ਹੋ ਗਈ, ਚੱਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ, ਆ ਜਾਣਗੇ, ਚਲੋ ਕੁੜੀ ਨੂੰ ਹੀ ਲੈ ਜਾਣਗੇ। ਚਲੋ ਕਾਸਾ ਲਾ ਬੈਰਨ ਜੀ ਆ ਹਰ ਤਰੀਕੇ ਪਿੰਡ ਦੇ ਨਾਲ ਮੈਂ ਕੀਤਾ ਆ, ਜਾ ਕੇ ਤੁਸੀਂ ਪੁੱਛ ਸਕਦੇ ਹੋ, ਅੱਜ ਦਾ ਵਿਆਹ ਉੱਥੇ ਰੱਖਿਆ ਹੋਇਆ ਸੀਗਾ। ਕਾਰਡ ਡੱਬਾ ਸਾਰਾ ਕੁਝ, ਜਦ ਵਿਆਹ ਹੀ ਅੱਜ ਹੈ ਤਾਂ ਬੰਦੇ ਨੇ ਕੀ ਸਾਰਾ ਕੁਝ ਵੰਡਿਆ ਹੋਵੇ ਔਰ ਆਹ ਹਾਲ ਹੋ ਜਾਵੇ ਬੰਦੇ ਨਾਲ, ਬੰਦੇ ਤੇ ਕੀ ਬੀਤੂਗੀ। ਆਹ ਅੱਜ ਹਾਲ ਹੋਇਆ ਜੀ ਸਾਡੇ ਨਾਲ।
ਮੇਰੀ ਤਾਂ ਬੇਟੀ ਘਰ ਬੈਠੀ ਆ, ਤਿਆਰ ਹੋਈ ਹੋਈ, ਸ਼ਗਨਾਂ ਦੇ ਕੱਪੜੇ ਪਾਏ ਹੋਏ। ਮੈਂ ਕਿੱਦਾਂ ਉਹਨੂੰ ਕਹਿ ਦੇਵਾਂ ਵੀ ਚੂੜਾ ਲਾ ਦੇ, ਨਹੀਂ ਲੈਂਦਾ ਮੇਰੇ ਕੋਲ ਚੂੜਾ।
ਕਿੰਨੀ ਦੇਰ ਤੋਂ ਤਿਆਰੀਆਂ ਚੱਲ ਰਹੀਆਂ ਸੀ, ਕਿੱਦਾਂ?
ਮਾਂ ਤਾਂ ਉਦੋਂ ਤੋਂ ਹੀ ਤਿਆਰੀਆਂ ਕਰਦੀ ਜਦੋਂ ਧੀ ਹੁੰਦੀ ਹੈ। ਮੈਂ ਦੋ ਸਾਲਾਂ ਤੋਂ ਤਿਆਰੀ ਕਰ ਰਹੀ ਹਾਂ ਉਹਨੂੰ, ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ, ਛੋਟੀ ਛੋਟੀ, ਹਰੇਕ ਮਨਪਸੰਦ ਦੀ ਚੀਜ਼ ਦੇ ਰਹੀ।
ਅੱਜ ਸਾਡੇ ਇਲਾਕੇ ਦੇ ਵਿੱਚ ਆਕਾਸ਼ਪੁਰੀ ਦੇ ਵਿੱਚ ਬਰਾਤ ਆਉਣੀ ਸੀਗੀ ਔਰ ਖੁਸ਼ੀਆਂ ਦਾ ਘਰ ਸੀਗਾ, ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਕਿਉਂਕਿ ਉਹ ਦਹੇਜ ਦੀ ਬਲੀ ਚੜ੍ਹ ਗਿਆ। ਔਰ ਦਹੇਜ ਦੇ ਜਿਹੜੇ ਲਾਲਚੀ ਬੰਦੇ ਨੇ, ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਹੈ। ਮੁੰਡੇ ਦਾ ਨਾਮ ਰਿਤੇਸ਼ ਚਤਰੇਸ਼, ਉਹਦੇ ਫਾਦਰ ਦਾ ਨਾਮ ਗੋਪਾਲ, ਮੋਰਿੰਡੇ ਦੇ ਵਿੱਚ ਸ਼ੋਕਰਾ ਦੀ ਉਹਨਾਂ ਦੀ ਦੁਕਾਨ ਆ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ।
ਚਿਤਰੇਸ਼।
ਕੀ ਨਾਮ ਉਹਦਾ?
ਨਹੀਂ, ਮਸਤਾਨਾ ਮਕੈਨੀਕਲ ਵਰਕ।
ਮ- ਮਸਤਾਨਾ ਮਕੈਨੀਕਲ ਵਰਕ ਦੇ ਨਾਮ ਤੇ ਹੈ। ਇਹ ਜਿਹੜੇ ਦਹੇਜ ਦੇ ਲਾਲਚੀ ਬੰਦੇ ਨੇ, ਅੱਜ ਅਸੀਂ ਇੱਥੇ ਆਏ ਹਾਂ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ, ਅੱਜ ਉੱਥੇ ਰੋਣਾ ਧੋਣਾ ਲੱਗਾ ਹੋਇਆ ਵਾ। ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ। ਜੇ ਅਸੀਂ ਉਹਨੂੰ ਜਾ ਕੇ ਬੁਲਾਉਂਦੇ ਹਾਂ ਕਿ ਕੋਈ ਗੱਲ ਨਹੀਂ ਬੇਟਾ, ਹੌਸਲਾ ਕਰ, ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦਹੇਜ ਦੇ ਲਾਲਚੀ ਬੰਦੇ ਜਿਹੜੇ ਆ, ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ, ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।